ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਚਾਵਲ ਦੀ ਖੀਰ। Sawan ਦੇ ਮਹੀਨੇ ਵਿੱਚ ਹਰ ਇੱਕ ਘਰ ਵਿੱਚ ਖੀਰ ਜ਼ਰੂਰ ਬਣਦੀ ਆ। ਅੱਜ ਆਪਾਂ ਵੀ ਖੀਰ ਨੂੰ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਜਿਸ ਦਾ ਖਾਣ ਵਿੱਚ ਟੇਸਟ ਬਿਲਕੁਲ ਰਬੜੀ ਦੀ ਤਰ੍ਹਾਂ ਹੀ ਹੋਵੇਗਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ। ਖੀਰ ਨੂੰ ਜੀ ਆਪਾਂ ਕਿਸੇ ਵੀ ਦਿਨ ਤਿਉਹਾਰ ਤੇ ਵੀ ਬਣਾ ਸਕਦੇ ਹਾਂ। ਖੀਰ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਇੱਕ ਕੜਾਹੀ ਲਈ ਆ। ਇਸ ਵਿੱਚ ਇੱਕ ਚਮਚ ਆਪਾਂ ਦੇਸੀ ਘੀ ਦਾ ਪਾਵਾਂਗੇ। ਹੁਣ ਆਪਾਂ ਇਸ ਵਿੱਚ ਜੀ ਬਦਾਮ ਪਾਵਾਂਗੇ, ਕਾਜੂ ਪਾਵਾਂਗੇ। ਹੁਣ ਇਸ ਨੂੰ ਜੀ ਆਪਾਂ 1 ਮਿੰਟ ਲਈ ਘੱਟ ਗੈਸ ਤੇ ਰੋਸਟ ਕਰਾਂਗੇ। ਹੁਣ ਆਪਾਂ ਇਸ ਵਿੱਚ ਕਿਸ਼ਮਿਸ਼ ਪਾਵਾਂਗੇ। ਜਦੋਂ ਕਿਸ਼ਮਿਸ਼ ਥੋੜੀ ਜਿਹੀ ਫੁੱਲ ਜਾਵੇ ਜੀ, ਫਿਰ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ ਸਾਰੇ ਡਰਾਈ ਫਰੂਟ ਨੂੰ। ਹੁਣ ਆਪਾਂ ਇਸੀ ਕੜਾਹੀ ਵਿੱਚ ਜੀ 1 ਲੀਟਰ ਦੁੱਧ ਪਾਵਾਂਗੇ। ਖੀਰ ਬਣਾਉਣ ਲਈ ਜੀ ਆਪਾਂ 2 ਲੀਟਰ ਦੁੱਧ ਦੀ ਵਰਤੋਂ ਕੀਤੀ ਆ। 1 ਲੀਟਰ ਦੁੱਧ ਆਪਾਂ ਪਹਿਲਾਂ ਲਿਆ ਜੀ। ਹੁਣ ਆਪਾਂ ਇਸ ਨੂੰ ਬੋਇਲ ਕਰਾਂਗੇ। ਜੋ 1 ਲੀਟਰ ਦੁੱਧ ਆਪਣਾ ਰਹਿ ਗਿਆ ਜੀ, ਉਸ ਨੂੰ ਆਪਾਂ 10-10 ਮਿੰਟਾਂ ਬਾਅਦ ਖੀਰ ਵਿੱਚ ਪਾਉਂਦੇ ਜਾਵਾਂਗੇ। ਦੁੱਧ ਨੂੰ ਉਬਾਲ ਆ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ 1 ਕੱਪ ਚਾਵਲ ਪਾਵਾਂਗੇ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਗੈਸ ਆਪਾਂ ਮੀਡੀਅਮ ਟੂ ਹਾਈ ਰੱਖਾਂਗੇ।
ਚਾਵਲਾਂ ਨੂੰ ਜੀ ਲਗਭਗ ਆਪਾਂ ਹੁਣ 10 ਤੋਂ 15 ਮਿੰਟ ਲਗਾਤਾਰ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਅੱਧਾ ਲੀਟਰ ਦੁੱਧ ਹੋਰ ਐਡ ਕਰਾਂਗੇ। ਖੀਰ ਨੂੰ ਜੀ ਆਪਾਂ ਲਗਾਤਾਰ ਹਿਲਾਉਂਦੇ ਰਹਾਂਗੇ ਤਾਂ ਕਿ ਚਾਵਲ ਥੱਲੇ ਨਾ ਲੱਗਣ। 10-15 ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਅੱਧਾ ਲੀਟਰ ਦੁੱਧ ਹੋਰ ਪਾਵਾਂਗੇ। 5-7 ਮਿੰਟਾਂ ਲਈ ਜੀ ਆਪਾਂ ਚਾਵਲਾਂ ਨੂੰ ਹੁਣ ਹੋਰ ਪਕਾਵਾਂਗੇ। ਗੈਸ ਆਪਾਂ ਮੀਡੀਅਮ ਟੂ ਹਾਈ ਹੀ ਰੱਖਾਂਗੇ। ਲਗਾਤਾਰ ਜੀ ਆਪਾਂ ਚਾਵਲਾਂ ਨੂੰ ਹਿਲਾਉਂਦੇ ਰਹਾਂਗੇ। ਦੇਖੋ, ਦੁੱਧ ਚਾਵਲਾਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਜੀ। ਫਿਰ ਦੇਖੋ, ਮਿਕਸ ਹੋ ਚੁੱਕਿਆ ਹੈਗਾ। ਦੇਖੋ ਜੀ, ਚਾਵਲ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਇਸ ਤਰੀਕੇ ਨਾਲ ਜੀ ਆਪਾਂ ਨੂੰ ਚਾਵਲ ਦੀ ਖੀਰ ਬਣਾਉਣੀ ਚਾਹੀਦੀ ਆ। ਅਗਰ ਚਾਵਲ ਥੱਲੇ ਲੱਗ ਜਾਵੇ ਤਾਂ ਚਾਵਲ ਪੂਰੀ ਤਰ੍ਹਾਂ ਗਲ ਕੇ ਘੁਲ ਜਾਂਦਾ ਗਾ, ਜਿਸ ਨਾਲ ਖੀਰ ਦੀ ਥਿਕਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਖੀਰ ਦਾ ਟੇਸਟ ਪੂਰੀ ਤਰ੍ਹਾਂ ਪਰਫੈਕਟ ਨਹੀਂ ਬਣਦਾ। ਅਗਰ ਆਪਾਂ ਖੀਰ ਨੂੰ ਜੀ ਲਗਾਤਾਰ ਹਿਲਾਉਂਦੇ ਰਹਾਂਗੇ, ਖੀਰ ਨੂੰ ਥੱਲੇ ਲੱਗਣ ਨਹੀਂ ਦੇਵਾਂਗੇ ਕੜਾਹੀ ਵਿੱਚ, ਤਾਂ ਫਿਰ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਇੱਕ ਰਬੜੀ ਦੀ ਤਰ੍ਹਾਂ ਖੀਰ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਕਿੰਨੀ ਵਧੀਆ ਬਣੀ ਹੈ ਜੀ। ਚਾਵਲ ਪੂਰੀ ਤਰ੍ਹਾਂ ਉੱਪਰ ਆ ਚੁੱਕੇ ਨੇ, ਦੁੱਧ ਵਿੱਚ ਮਿਕਸ ਹੋ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਜੋ ਹਾਫ ਲੀਟਰ ਦੁੱਧ ਆਪਣਾ ਰਹਿ ਗਿਆ ਸੀ, ਹੁਣ ਉਸ ਨੂੰ ਐਡ ਕਰਾਂਗੇ। ਇਹ ਦੁੱਧ ਆਪਾਂ ਜੀ ਉਦੋਂ ਐਡ ਕਰਨਾਗਾ ਜਦੋਂ ਆਪਣੀ ਖੀਰ 90% ਬਣ ਕੇ ਤਿਆਰ ਹੋ ਜਾਵੇ। 5-7 ਮਿੰਟਾਂ ਲਈ ਜੀ ਆਪਾਂ ਖੀਰ ਨੂੰ ਹੋਰ ਬਣਾਵਾਂਗੇ।
ਦੇਖੋ, ਖੀਰ ਬਣ ਕੇ ਆਪਣੀ ਰੈਡੀ ਹੈ ਜੀ। ਬਸ 5-7 ਮਿੰਟ ਇਸ ਨੂੰ ਹੋਰ ਪਕਾਵਾਂਗੇ ਆਪਾਂ। ਹੁਣ ਇਸ ਵਿੱਚ ਜੀ ਆਪਾਂ ਚੀਨੀ ਪਾਵਾਂਗੇ। ਚੀਨੀ ਆਪਾਂ ਜੀ ਆਪਣੇ ਟੇਸਟ ਅਨੁਸਾਰ ਪਾ ਸਕਦੇ ਹਾਂ। ਗੈਸ ਆਪਾਂ ਹਜੇ ਵੀ ਮੀਡੀਅਮ ਟੂ ਹਾਈ ਹੀ ਰੱਖਾਂਗੇ। ਦੇਖੋ, ਦੁੱਧ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਜੀ ਚਾਵਲ ਵਿੱਚ, ਜੋ ਆਪਾਂ ਬਾਅਦ ਵਿੱਚੋਂ ਪਾਇਆ ਸੀਗਾ। 5-7 ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਵਿੱਚ ਡਰਾਈ ਫਰੂਟ ਐਡ ਕਰਾਂਗੇ। ਡਰਾਈ ਫਰੂਟ ਪਾਉਣ ਤੋਂ ਬਾਅਦ ਜੀ ਆਪਾਂ 2 ਮਿੰਟਾਂ ਲਈ ਖੀਰ ਨੂੰ ਹੋਰ ਬਣਾਵਾਂਗੇ। ਇਸ ਤਰੀਕੇ ਨਾਲ ਜੀ ਖੀਰ ਬਣਾਉਣ ਲਈ ਘੱਟੋ ਘੱਟ 30 ਮਿੰਟ ਦਾ ਸਮਾਂ ਲੱਗ ਜਾਂਦਾ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਖੀਰ ਬਣ ਕੇ ਆਪਣੀ ਰੈਡੀ ਹੈ ਜੀ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਨਿਕਾਲ ਲਾਂਗੇ। ਉੱਪਰ ਦੀ ਜੀ ਆਪਾਂ ਇਸ ਦੇ ਡਰਾਈ ਫਰੂਟ ਨਾਲ ਸਜਾ ਦਾਂਗੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ।